ਵਿਸ਼ਵ ਹਿੰਦੂ ਪ੍ਰੀਸ਼ਦ ਇਕਾਈ ਦਾ ਫਤਿਹਗੜ੍ਹ ਚੂੜੀਆਂ 'ਚ ਹੋਇਆ ਗਠਨ, ਰਾਜੀਵ ਕੁਮਾਰ ਪ੍ਰਧਾਨ ਅਤੇ ਰਜੇਸ਼ ਕਾਲੀਆ ਨਗਰ ਮੰਤਰੀ ਨਿਯੁਕਤ। ਇਹ ਨਿਯੁਕਤੀਆਂ ਜ਼ਿਲ੍ਹਾ ਪ੍ਰਧਾਨ ਧੀਰਜ ਕੁੰਦਰਾ ਵੱਲੋਂ ਐਲਾਨੀਆਂ ਗਈਆਂ। ਫਤਿਹਗੜ੍ਹ ਚੂੜੀਆਂ ਵਿਖੇ ਵਿਸ਼ਵ ਹਿੰਦੂ ਪ੍ਰੀਸ਼ਦ ਦੀ ਮੀਟਿੰਗ ਹੋਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਧੀਰਜ ਕੁੰਦਰਾ ਆਪਣੇ ਸਾਥੀਆਂ ਸਮੇਤ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਮੌਕੇ ਫਤਿਹਗੜ੍ਹ ਚੂੜੀਆਂ ਦੀ ਇਕਾਈ ਲਈ ਗਠਿਤ ਕੀਤਾ ਗਿਆ, ਜਿਸ ਵਿੱਚ ਰਾਜੀਵ ਕੁਮਾਰ ਨੂੰ ਪ੍ਰਧਾਨ ਅਤੇ ਰਜੇਸ਼ ਕਾਲੀਆ ਨੂੰ ਨਗਰ ਮੰਤਰੀ ਐਲਾਨਿਆ ਗਿਆ।
ਜੈ ਸ਼੍ਰੀ ਰਾਮ। ਫਤਿਹਗੜ੍ਹ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਫਤਿਹਗੜ੍ਹ ਦੇ ਵਿੱਚ ਜਿਹੜਾ ਗਠਨ ਹੋਇਆ, ਉਹ 'ਚ ਰਾਜੀਵ ਜੀ ਨੂੰ ਪ੍ਰਧਾਨ ਤੇ ਕਾਲੀਆ ਜੀ ਨੂੰ ਮੰਤਰੀ ਦੇ ਰੂਪ ਦੇ ਵਿੱਚ ਅੱਜ ਅਹੁਦੇ ਦਿੱਤੇ ਗਏ ਨੇ। ਅੱਗਿਓਂ ਇਹ ਮਿਲ ਕੇ ਆਪਣੀ ਇੱਕ ਬਹੁਤ ਹੀ ਅੱਛੀ ਫਤਿਹਗੜ੍ਹ ਨੂੰ ਇੱਕ ਵਿਸ਼ਵ ਹਿੰਦੂ ਪ੍ਰੀਸ਼ਦ ਦੀ ਤੇ ਸਨਾਤਨੀਆਂ ਦੀ ਟੀਮ ਦੇਣਗੇ। ਮੈਂ ਇਹਨਾਂ ਦੋਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਤੇ ਸਪੈਸ਼ਲੀ ਫਤਿਹਗੜ੍ਹ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਇਸ ਤੋਂ ਪਹਿਲਾਂ ਸਾਡਾ ਬਟਾਲਾ ਇਕਾਈ ਦਾ ਗਠਨ ਹੋਇਆ ਜੀ। ਹੁਣ ਇਸ ਤੋਂ ਬਾਅਦ ਕਾਦੀਆਂ, ਸ਼੍ਰੀ ਹਰਗੋਬਿੰਦਪੁਰ ਤੇ ਡੇਰਾ ਬਾਬਾ ਨਾਨਕ, ਉਹ ਸਾਡੀਆਂ ਆਲਮੋਸਟ ਟੀਮਾਂ ਤਿਆਰ ਆ। ਕੁਝ ਦਿਨਾਂ ਦੇ ਵਿੱਚ ਉੱਥੇ ਦੀ ਇਕਾਈਆਂ ਦਾ ਗਠਨ ਹੋ ਜਾਏਗਾ ਜੀ।
ਹਾਂਜੀ, ਬਹੁਤ ਖੁਸ਼ੀ ਹੈ ਜੀ, ਪ੍ਰਧਾਨ ਬਣਾਇਆ ਗਿਆ ਜੀ ਤੇ ਬਹੁਤ ਧੰਨਵਾਦ ਹੈ ਸ਼ਹਿਰ ਨਿਵਾਸੀਆਂ ਦਾ ਤੇ ਜਿਨ੍ਹਾਂ ਨੇ ਆਪਣਾ ਧੀਰਜ ਜੀ ਨੇ ਬਣਾਇਆ ਪ੍ਰਧਾਨ, ਬਹੁਤ ਵਧੀਆ, ਧੰਨਵਾਦ।
ਮਨ 'ਚ ਕੀ ਵਿਚਾਰ ਹੈ ਵੀ ਅੱਗੋਂ ਕਿਸ ਤਰ੍ਹਾਂ ਦੇ ਕਾਰਜ ਜਿਹੜੇ?
ਅੱਗੋਂ ਵੀ ਵੇਖੋ ਜੀ, ਆਪਣੇ ਹਿੰਦੂ ਧਰਮ ਦੇ ਜੋ ਸਹੀ ਕੰਮ ਹੋਣਗੇ, ਜਿਹੜੇ ਕਹਿਣਗੇ ਤਰੀਕੇ ਨਾਲ ਉਹ ਕਰਾਂਗੇ, ਜਾਇਜ਼ ਕੰਮ ਜਿਹੜੇ ਉਹ ਕਰਾਂਗੇ।
ਕੋਈ ਅੱਗੋਂ ਨਵੀਆਂ ਨਿਯੁਕਤੀਆਂ ਦਾ?
ਹਾਂ, ਨਵੀਆਂ ਨਿਯੁਕਤੀਆਂ ਤੇ ਕਰਾਂਗੇ ਜੀ।
ਜੈ ਸ਼੍ਰੀ ਰਾਮ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਜੀ ਸੋਨੀ ਸਾਹਿਬ। ਬਾਕੀ ਸਾਡੇ ਆਏ ਹੋਏ ਸੱਜਣ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਇਹਨਾਂ ਨੇ ਜ਼ਿੰਮੇਵਾਰੀ ਸੌਂਪੀ ਹੈ ਮੈਨੂੰ, ਉਹ ਤਨਦੇਹੀ ਨਾਲ ਨਿਭਾਵਾਂਗੇ ਔਰ ਜਿੱਥੇ ਵੀ ਸਾਨੂੰ ਲੋੜ ਪਏਗੀ ਹਿੰਦੂ ਸਮਾਜ ਦੇ ਕਾਰਜ ਲਈ, ਉੱਥੇ ਹੀ ਹਾਜ਼ਰ ਰਵਾਂਗੇ, ਤਨਦੇਹੀ ਨਾਲ ਉਹ ਕੰਮ ਕਰਾਂਗੇ। ਖੁਸ਼ੀ ਹੈ ਵੀ ਬਹੁਤ ਖੁਸ਼ੀ ਹੈ ਇਸ ਗੱਲ ਦੀ ਵੀ ਸਾਡੇ ਸ਼ਹਿਰ ਦੇ ਵਿੱਚ ਰਾਜੀਵ ਜੀ ਨੇ ਪ੍ਰਧਾਨ ਚੁਣੇ ਗਏ ਨੇ, ਸਾਡੇ ਧੀਰਜ ਜੀ ਆਏ ਨੇ ਬਾਹਰੋਂ, ਇਹਨਾਂ ਨੇ ਚੋਣ ਕੀਤੀ ਹੈ। ਤੇ ਬਾਕੀ ਜੋ ਵੀ ਸਹਿਯੋਗ ਹੋਏਗਾ, ਸਾਰੇ ਸ਼ਹਿਰ ਵਾਸੀਆਂ ਨਾਲ ਰਲ ਕੇ ਇਕਜੁੱਟ ਹੋ ਕੇ ਜੋ ਵੀ ਕਾਰਜ ਸੰਭਵ ਹੋਏਗਾ ਉਹ ਕਰਾਂਗੇ ਜੀ। ਨਾਲ ਸਾਰੇ ਸ਼ਹਿਰ ਨੂੰ ਨਾਲ ਲੈ ਕੇ ਅਸੀਂ ਚੱਲਾਂਗੇ।
ਤੇ ਅਸੀਂ ਸ਼ਹਿਰ ਵਾਲਿਆਂ ਨੂੰ ਵੀ ਕਹਿੰਦੇ ਹਾਂ ਕਿ ਹਿੰਦੂ ਸਮਾਜ ਨੂੰ ਵੀ ਇੱਕ ਹੋ ਕੇ ਚੱਲਣਾ ਚਾਹੀਦਾ।
ਕੋਈ ਸਾਡਾ ਮੁੱਖ ਟੀਚਾ ਜਿਹੜਾ ਹੈਗਾ ਵਾ, ਉੱਥੇ ਜਿੱਥੇ ਵੀ ਕਿਤੇ ਸਨਾਤਨ ਸਾਡੇ ਪ੍ਰੇਮੀ ਨੇ, ਸਨਾਤਨੀ ਲੋਕ ਨੇ, ਜਿੱਥੇ ਕਿਤੇ ਬੈਕਵਰਡ ਜਾ ਰਹੇ ਨੇ, ਬੈਕ ਜਾ ਰਹੇ ਨੇ, ਕਿਤੇ ਥੱਲੇ ਜਾ ਰਹੇ ਨੇ, ਉਹਨਾਂ ਨੂੰ ਚੁੱਕਣਾ, ਮੋਰਲਿਟੀ ਉਹਨਾਂ ਦੀ ਵਧਾਉਣਾ। ਦੂਸਰੀ ਗੱਲ ਹੈ, ਜਿੱਥੇ ਕਿਤੇ ਸਨਾਤਨ ਨਾਲ ਧੱਕਾ ਹੋਵੇ, ਉੱਥੇ ਸੰਗਠਨ ਡਟ ਕੇ ਉਹਨਾਂ ਦੇ ਨਾਲ ਖਲੋਤਾ ਵਾ। ਔਰ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜ਼ਿਲ੍ਹਾ ਮੰਤਰੀ ਔਰ ਜ਼ਿਲ੍ਹਾ ਅਧਿਅਕਸ਼ ਧੀਰਜ ਕੁੰਦਰਾ ਜੀ ਤੇ ਰਜੇਸ਼ ਭਾਟੀਆ ਜੀ ਦੀ ਅਗਵਾਈ ਦੇ ਵਿੱਚ ਬਟਾਲਾ ਜ਼ਿਲ੍ਹਾ ਦੇ ਵਿੱਚ ਜਿਹੜੀ ਜਿਹੜੀ ਵੀ ਇਕਾਈਆਂ ਪੈਂਦੀਆਂ ਵਾ, ਚਾਹੇ ਉਹ ਡੇਰਾ ਬਾਬਾ ਨਾਨਕ ਹੈ, ਕਲਾਨੌਰ ਹੈ ਤੇ ਚਾਹੇ ਕਾਦੀਆਂ ਵਾ, ਉੱਥੇ ਵੀ ਨਵੀਆਂ ਟੀਮਾਂ ਜਿਹੜੀਆਂ ਬਣਾਈਆਂ ਜਾਣਗੀਆਂ। ਸਾਡਾ ਮੇਨ ਟੀਚਾ ਜਿਹੜਾ ਵਾ ਵਿਸ਼ਵ ਹਿੰਦੂ ਪ੍ਰੀਸ਼ਦ ਨੂੰ ਇੱਕ ਇੱਕ ਪਿੰਡ, ਇੱਕ ਇੱਕ ਗ੍ਰਾਮ ਤੱਕ ਲੈ ਕੇ ਜਾਣ ਦਾ। ਔਰ ਮਹਾਰਾਜ ਨੇ ਚਾਹਿਆ ਤੇ ਰਾਮ ਜੀ ਦੀ ਇੱਛਾ ਹੋਈ ਤੇ ਇਹ ਛੇਤੀ ਸਾਡਾ ਜਿਹੜਾ ਟੀਚਾ ਪੂਰਾ ਹੋਏਗਾ।
ਜੈ ਸ਼੍ਰੀ ਰਾਮ। ਮੈਂ ਅੱਜ ਬਹੁਤ ਹੀ ਖੁਸ਼ ਹਾਂ ਕਿ ਫਤਿਹਗੜ੍ਹ ਚੂੜੀਆਂ 'ਚ ਵਿਸ਼ਵ ਹਿੰਦੂ ਪ੍ਰੀਸ਼ਦ ਦੀ ਇਕਾਈ ਖੜ੍ਹੀ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਰਾਜੀਵ ਜੀ ਨੂੰ ਪ੍ਰਧਾਨ ਬਣਾਇਆ ਗਿਆ ਸ਼ਹਿਰ ਦਾ, ਰਕੇਸ਼ ਕਾਲੀਆ ਜੀ ਨੂੰ ਮੰਤਰੀ ਲਗਾਇਆ ਗਿਆ ਵਾ। ਤੇ ਇਹ ਦੋਵੇਂ ਸਾਥੀ ਸਾਡੇ ਬਹੁਤ ਹੀ ਧਾਰਮਿਕ ਪ੍ਰਵਿਰਤੀ ਵਾਲੇ ਨੇ ਔਰ ਸਮਾਜ ਦੇ ਵਿੱਚ ਬਹੁਤ ਵਧੀਆ ਕੰਮ ਕਰਨਗੇ। ਆਉਣ ਵਾਲੇ ਸਮੇਂ 'ਚ ਫਤਿਹਗੜ੍ਹ ਚੂੜੀਆਂ 'ਚ ਅਸੀਂ ਇਹਨਾਂ ਦੀ ਪੂਰੀ ਇਕਾਈ ਜਿਹੜੀ ਟੀਮ ਵਰਕ ਕਰਕੇ, ਟੀਮ ਤਿਆਰ ਕਰਕੇ, ਟੀਮ ਵਰਕ ਦੇ ਰੂਪ ਦੇ ਵਿੱਚ ਕੰਮ ਕੀਤਾ ਜਾਵੇਗਾ। ਔਰ ਸਮਾਜ 'ਚ, ਫਤਿਹਗੜ੍ਹ 'ਚ ਜਾਂ ਆਸ-ਪਾਸ ਕਿਤੇ ਵੀ ਸਮਾਜ ਦੇ ਵਿੱਚ ਹਿੰਦੂ ਸਮਾਜ ਨੂੰ ਜਿੱਥੇ ਵੀ ਲੋੜ ਹੋਏਗੀ, ਇਹ ਬਿਲਕੁਲ ਇਹਨਾਂ ਦੇ ਨਾਲ ਅਸੀਂ ਵੀ ਡਟ ਕੇ ਖੜ੍ਹੇ ਹੋਵਾਂਗੇ। ਜਿੱਥੇ ਸਮਾਜ 'ਚ ਸਾਨੂੰ ਲੱਗਦਾ ਹੋਏਗਾ ਵੀ ਇੱਥੇ ਆਪਣੇ ਕਿਤੇ ਵੀ ਹਿੰਦੂ ਸਮਾਜ ਕੋਈ ਥੱਲੇ ਡਿੱਗ ਰਿਹਾ ਜਾਂ ਕੋਈ ਵੀ ਉਹਨਾਂ ਨੂੰ ਕਮੀ ਪੇਸ਼ੀ ਤੰਗੀ ਆ, ਉੱਥੇ ਬਿਲਕੁਲ ਸਾਥ ਦੇਵਾਂਗੇ। ਔਰ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਆ, ਜਿੱਥੇ ਵੀ ਤੁਹਾਨੂੰ ਕਿਤੇ ਸਾਡੀ ਲੋੜ ਆ, ਅਸੀਂ ਦਿਨ ਰਾਤ 24 ਘੰਟੇ ਹਾਜ਼ਰ ਹਾਂ। ਤੁਸੀਂ ਸਾਨੂੰ ਜਿੱਥੇ ਵੀ ਆਵਾਜ਼ ਦਿਓਗੇ, ਅਸੀਂ ਬਿਲਕੁਲ ਜਦੋਂ ਵੀ ਜਿੱਦਾਂ ਦੀ ਵੀ ਲੋੜ ਹੋਏਗੀ, ਅਸੀਂ ਹਾਜ਼ਰ ਹਾਂ। ਤੇ ਸ਼ਹਿਰ ਦਾ ਪਿਆਰ ਸਾਨੂੰ ਇਦਾਂ ਹੀ ਮਿਲਦਾ ਰਹੇਗਾ। ਅੱਗੇ ਵੀ ਸ਼ਹਿਰ ਵਾਸੀ ਸਾਨੂੰ ਬਹੁਤ ਪਿਆਰ ਕਰ, ਸਾਡੇ ਵਰੁਣ ਮਹਾਜਨ ਜੀ ਦਾ ਔਰ ਪੂਰੀ ਟੀਮ ਦਾ, ਰਜੇਸ਼ ਭਾਟੀਆ ਜੀ ਸਾਡੇ, ਸਭ ਦਾ ਧੰਨਵਾਦ ਕਰਦਾ। ਉਹ ਇਦਾਂ ਹੀ ਆਪਣੇ ਸਾਥੀਆਂ ਨੂੰ ਪਿਆਰ ਔਰ ਆਸ਼ੀਰਵਾਦ ਦਿੰਦੇ ਰਹਿਣਗੇ ਤੇ ਵੱਧ ਚੜ੍ਹ ਕੇ ਲੋਕਾਂ ਦੀ।